ਪਾਵਰ ਮੈਨੇਜਮੈਂਟ ਅਤੇ ਪੰਜਾਬ ਸਰਕਾਰ ਵੱਲੋਂ ਬਿਜਲੀ ਕਾਮਿਆਂ ਦੀਆਂ ਵਾਜਬ ਮੰਗਾਂ ਵੱਟੇ ਖਾਤੇ ਪਾਉਣ ਖਿਲਾਫ P S E B Employees Joint Forum, ਬਿਜਲੀ ਮੁਲਾਜ਼ਮ ਏਕਤਾ ਮੰਚ ਪੰਜਾਬ ਅਤੇ ਐਸੋਸੀਏਸ਼ਨ ਆਫ ਜੂਨੀਅਰ ਇੰਜੀਨੀਅਰ ਦੇ ਸੱਦੇ ਤੇ ਦੂਜੇ ਦਿਨ ਵੀ ਸਾਰੇ ਬਿਜਲੀ ਕਾਮਿਆਂ ਵੱਲੋਂ ਮੋਗਾ ਦੇ ਬਿਜਲੀ ਘਰ ਵਿਖੇ ਦਫ਼ਤਰ ਅੱਗੇ ਗੇਟ ਰੈਲੀ ਕੀਤੀ ਗਈ। ਇਸ ਮੌਕੇ ਸੰਬੋਧਨ ਕਰਦਿਆਂ ਕੁਲਵੰਤ ਸਿੰਘ ਧੱਲੇਕੇ, ਅਮਰੀਕ ਸਿੰਘ ਨੂਰਪੁਰ, ਬਲੌਰ ਸਿੰਘ ਘੱਲ ਕਲਾਂ, ਗੁਰਮੇਲ ਸਿੰਘ ਨਾਹਰ ਨੇ ਕਿਹਾ ਕਿ ਜੇਕਰ ਸਾਡੀਆਂ ਹੱਕੀ ਮੰਗਾਂ ਜਲਦ ਪੂਰੀਆਂ ਨਾ ਕੀਤੀਆਂ ਗਈਆਂ ਤਾਂ ਆਉਣ ਵਾਲੇ ਦਿਨਾਂ ਵਿੱਚ ਤਿੱਖਾ ਸੰਘਰਸ਼ ਵਿੱਢਿਆ ਜਾਵੇਗਾ, ਜਿਸ ਦੀ ਜ਼ਿੰਮੇਵਾਰੀ ਪੰਜਾਬ ਸਰਕਾਰ ਅਤੇ ਬਿਜਲੀ ਨਿਗਮ ਮੈਨੇਜਮੈਂਟ ਦੀ ਹੋਵੇਗੀ। ਇਸ ਮੌਕੇ ਬਿਜਲੀ ਕਾਮਿਆਂ ਵੱਲੋਂ ਪਾਵਰ ਮੈਨੇਜਮੈਂਟ ਅਤੇ ਪੰਜਾਬ ਸਰਕਾਰ ਖਿਲਾਫ ਰੋਹ ਭਰਪੂਰ ਨਾਅਰੇਬਾਜ਼ੀ ਕੀਤੀ ਗਈ।
ਮੁਰਦਾਬਾਦ।
ਤੇ ਆਪਣੀਆਂ ਜਿਹੜੀਆਂ ਮੰਗਾਂ ਉਹਨਾਂ ਨੂੰ ਮਨਵਾਉਣ ਦੇ ਲਈ ਸਾਨੂੰ ਇਕਜੁੱਟਤਾ ਦਾ ਜਿਹੜਾ ਹੁੰਗਾਰਾ ਦੇਣਾ ਚਾਹੀਦਾ, ਤਾਂ ਜੋ ਆਪਾਂ ਤਾਂ ਜੋ ਆਪਾਂ ਆਪਣੇ ਜਿਹੜੀਆਂ ਹੱਕੀ ਮੰਗਾਂ ਉਸ ਨੂੰ ਸਰਕਾਰ ਤੋਂ ਜਾਂ ਪਾਵਰਕਾਮ ਦੀ ਮੈਨੇਜਮੈਂਟ ਤੋਂ ਬਣਾ ਸਕੀਏ। ਸੋ ਮੁਲਾਜ਼ਮ ਸਾਥੀਓ, ਇਹ ਤੁਹਾਡੇ ਅੱਗੇ ਦੀ ਬਹੁਤ ਜ਼ਰੂਰਤ ਹੈ। ਅੱਜ ਸਾਡੇ ਆਊਟਸੋਰਸ ਦੇ ਵਹੀਕਲ ਠੇਕੇ ਤੇ ਚੱਲ ਰਹੇ ਆ, ਉਹਨਾਂ ਜਥੇਬੰਦੀ ਵੀ ਸਾਡੇ ਵਿੱਚ ਸ਼ਾਮਲ ਹੋਈ ਆ। ਸਪੋਰਟ ਮਿਲੇਗਾ, ਉਹਨਾਂ ਵੱਲੋਂ ਵੀ ਸਾਡੇ ਚ ਅੱਜ ਸ਼ਮੂਲੀਅਤ ਕੀਤੀ ਗਈ ਹੈ, ਸਮਰਥਨ ਦਿੱਤਾ ਗਿਆ ਅਤੇ ਸੀਐਚਬੀ ਕੰਮ ਇਹਨਾਂ ਦੀ ਜਥੇਬੰਦੀ ਹੈ, ਉਹਨਾਂ ਦੇ ਪ੍ਰਧਾਨ ਬਲਹਾਰ ਸਿੰਘ ਵੱਲੋਂ ਅੱਜ ਤੇ ਕੱਲ੍ਹ ਦੋ ਦੋ ਘੰਟੇ ਦੀ ਜੋ ਸੀਐਚਬੀ ਕੰਮ ਆ, ਉਸ ਸਟ੍ਰਾਈਕ ਤੇ ਸਾਰੇ ਸਾਥ ਸਾਰੇ ਧਰਨੇ ਲਗਾ ਰਹੇ ਨੇ, ਸਾਥ ਦੇ ਰਹੇ ਨੇ। ਤੇ ਤੇਰਾਂ ਤਰੀਕ ਤੋਂ ਬਾਰਾਂ ਤਰੀਕ ਤੋਂ ਬਾਅਦ ਜੇਕਰ ਸੰਘਰਸ਼ ਵਧਦਾ, ਜੇ ਪੰਜਾਬ ਸਰਕਾਰ ਨੇ ਮੰਗਾਂ ਦਾ ਪਾਵਰਕਾਮ ਦੀ ਮੈਨੇਜਮੈਂਟ ਨੇ ਮੰਗਾਂ ਨਾ ਮੰਨੀਆਂ ਤੇ ਸੰਘਰਸ਼ ਲੰਮਾ ਚੱਲ ਸਕਦਾ।
ਸਾਡੀਆਂ ਪੈਂਡਿੰਗ ਮੰਗਾਂ ਪੰਜਾਬ ਸਰਕਾਰ ਔਰ ਪਾਵਰਕਾਮ ਦੀ ਮੈਨੇਜਮੈਂਟ ਮੰਨ ਕੇ ਲਾਗੂ ਨਹੀਂ ਕਰ ਰਹੀ, ਉਹਦੇ ਤੇ ਸਾਨੂੰ ਲਗਾਤਾਰ ਸੰਘਰਸ਼ ਕਰਨਾ ਪੈ ਰਿਹਾ। ਸੋ ਸਾਥੀਓ, ਇਹਨਾਂ ਸੰਘਰਸ਼ਾਂ ਦੇ ਵਿੱਚ ਕਦੇ ਵੀ, ਕਿਉਂਕਿ ਤਜਰਬੇ ਦੇ ਵਿੱਚ ਗੱਲਾਂ ਆਉਂਦੀਆਂ ਨੇ, ਤਜਰਬੇ ਦੇ ਵਿੱਚੋਂ ਸਿੱਖਿਆ ਜਾਂਦਾ ਕਿ ਕਦੇ ਵੀ ਆਪਣੇ ਆਪ ਨੂੰ ਘਟਾ ਕੇ ਨਾ ਦੇਖੋ ਕਿ ਸਾਡੀ ਸ਼ਕਤੀ ਘਟ ਗਈ ਹੈ ਜਾਂ ਸਾਡੇ ਸਾਥੀ ਕੋਈ ਡਿਊਟੀ ਕਰ ਰਹੇ ਆ ਜਾਂ ਕੁਛ ਜਾਣਬੁੱਝ ਕੇ ਸਾਡੇ 'ਚ ਸਹਿਯੋਗ ਨਹੀਂ ਦੇ ਰਹੇ। ਇਹ ਸਾਥੀ ਗੱਲਾਂ ਕਾਊਂਟ ਨਹੀਂ ਕਰਦੀਆਂ। ਜਦੋਂ ਅਸੀਂ ਸੰਘਰਸ਼ ਵਿੱਚ ਪੈਂਦੇ ਹਾਂ ਔਰ ਕੁਝ ਸਮਾਂ ਅਸੀਂ ਸੰਘਰਸ਼ ਪੈਂਦ ਲੜਦੇ ਹਾਂ ਔਰ ਉਹ ਸਾਥੀ ਜਿਹੜੇ ਸਾਥੀ ਸੰਘਰਸ਼ੋਂ ਬਾਹਰ ਹੁੰਦੇ ਆ, ਉਹਨਾਂ ਦੀ ਵੀ ਵਿਚਾਰ ਬਣਦੀ ਹੈ, ਉਹ ਵੀ ਸੋਚਦੇ ਆ, ਫਿਰ ਉਹ ਵੀ ਸਾਡੇ ਨਾਲ ਜੁੜਦੇ ਆ, ਕਿਉਂਕਿ ਪ੍ਰੇਮ ਭਾਵਨਾ ਦੇ ਨਾਲ ਸਾਨੂੰ ਉਹਨਾਂ ਨੂੰ ਨਾਲ ਲੈਣਾ ਚਾਹੀਦਾ। ਮੰਗਾਂ ਸਾਡੀਆਂ ਸਾਰਿਆਂ ਦੀ ਇੱਕੋ ਨੇ। ਜੇ ਕਿਸੇ ਨੂੰ ਇੰਕਰੀਮੈਂਟ ਲੱਗਣੀ ਹੈ, ਜੋ ਮਤਲਬ ਸਾਡੀਆਂ ਡਿਮਾਂਡਾਂ ਨੇ ਉਹ ਮੇਰੇ ਤੇ ਲਾਗੂ ਹੋਣੀਆਂ ਨੇ, ਜਿਹੜਾ ਨਾਨ ਸਟ੍ਰਾਈਕੀ ਹੈ ਸਾਥੀ ਉਹ ਤੇ ਵੀ ਹੋਣੀਆਂ ਨੇ। ਸੋ ਜਿਹਨੂੰ ਜਿਹੜਾ ਸਟ੍ਰਾਈਕ ਕਰ ਰਿਹਾ ਉਹਨੂੰ ਜ਼ਿਆਦਾ ਨਹੀਂ ਇੰਕਰੀਮੈਂਟ ਲੱਗਣੀ, ਉਹਨੂੰ ਦੋ ਨਹੀਂ ਲੱਗਣੀਆਂ, ਉਹਨੂੰ ਸਗੋਂ ਮੈਨੇਜਮੈਂਟ ਨੇ, ਸਰਕਾਰ ਨੇ ਉਹ ਤੇ ਤਸ਼ੱਦਦ ਕਰਨਾ। ਸੋ ਤਸ਼ੱਦਦ ਦੇ ਵਿੱਚੋਂ ਹੀ ਅਸੀਂ ਆਪਣੇ ਹੱਕ ਲੈਣੇ ਆ। ਰੋਜ਼ ਕੇ ਸਾਨੂੰ ਅੱਜ ਤੱਕ ਨਾ ਕਿਸੇ ਨੇ ਦਿੱਤੇ ਆ, ਨਾ ਸਾਨੂੰ ਮਿਲੇ ਆ। ਜੋ ਵੀ ਅਸੀਂ ਪ੍ਰਾਪਤ ਕੀਤਾ ਉਹ ਇਹਨਾਂ ਸੰਘਰਸ਼ਾਂ ਦੇ ਵਿੱਚੋਂ ਕੀਤਾ। ਸੋ ਅੱਜ ਦੇ ਇਸ ਸੰਘਰਸ਼ ਦੇ ਵਿੱਚ ਜੋ ਸਾਰੇ ਸਾਥੀ ਇਕੱਤਰ ਹੋਏ ਨੇ, ਕਿਉਂਕਿ ਲੰਮੇ ਸਮੇਂ ਤੋਂ ਜੋ ਆਪਣੀ ਮੈਨੇਜਮੈਂਟ ਹੈ, ਅਸੀਂ ਲੰਮੇ ਸਮੇਂ ਤੋਂ ਕੰਮ ਕਰਦੇ ਰਹੇ ਹਾਂ ਆਪਣੇ ਆਪ ਪੰਜਾਬ ਦੇ ਲੈਵਲ ਤੇ, ਕਿ ਮੈਨੇਜਮੈਂਟ ਦਾ ਇਹ ਪੱਖ ਹੁੰਦਾ ਕਿ ਸਾਡੇ ਵਿੱਚ ਗ੍ਰੇਡ ਪਾ ਕੇ, ਗ੍ਰੇਡ ਪਾ ਕੇ ਕਿਸੇ। ਜਿੰਦਾਬਾਦ, ਮਜ਼ਦੂਰ ਮੁਲਾਜ਼ਮ ਏਕਤਾ ਜਿੰਦਾਬਾਦ, ਪਾਵਰਕਾਮ ਦੀ ਮੈਨੇਜਮੈਂਟ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ।
ਸਭ ਤੋਂ ਪਹਿਲੀ ਗੱਲ ਤਾਂ ਬਹੁਤ ਖੁਸ਼ੀ ਦੀ ਗੱਲ ਹੈ ਕਿ ਵੱਡੀ ਗਿਣਤੀ ਵਿੱਚ ਮੁਲਾਜ਼ਮ ਤੇ ਪੈਨਸ਼ਨਰ ਸਾਥੀ ਇੱਥੇ ਹਾਜ਼ਰ ਨੇ, ਕਿਉਂਕਿ ਜੋ ਸਮੇਂ ਦੀਆਂ ਸਰਕਾਰਾਂ ਨੇ, ਚਾਹੇ ਉਹ ਪਹਿਲੀਆਂ ਸਰਕਾਰਾਂ ਹੋਣ ਚਾਹੇ ਮੌਜੂਦਾ ਸਰਕਾਰ ਹੋਵੇ, ਰਵੱਈਆ ਸਾਰੀਆਂ ਹੀ ਸਰਕਾਰਾਂ ਦਾ ਮੁਲਾਜ਼ਮਾਂ ਪ੍ਰਤੀ, ਮਜ਼ਦੂਰਾਂ, ਕਿਸਾਨਾਂ ਪ੍ਰਤੀ ਇੱਕੋ ਜਿਹਾ ਹੀ ਰਵੱਈਆ ਹੈਗਾ। ਬਦਲਾਅ ਦੇ ਨਾਂ ਤੇ ਆਈ ਹੋਈ ਪੰਜਾਬ ਦੀ ਸਰਕਾਰ ਨੇ ਜਿਹੜਾ ਬਦਲਾਅ ਲਿਆਂਦਾ ਹੈਗਾ ਉਹ ਸਾਡੇ ਸਾਰਿਆਂ ਦੇ ਸਾਹਮਣੇ ਹੈ। ਕਹਿਣ ਨੂੰ ਉਹ ਕਹਿੰਦੇ ਹੈਗੇ ਆ ਕਿ ਇਹ ਬਹੁਤ ਹੀ ਸਾਫ਼ ਸੁਥਰੀ ਸਰਕਾਰ ਹੈ, ਬੜੇ ਵੱਡੇ ਇਮਾਨਦਾਰ ਲੋਕ ਨੇ, ਪਰ ਜਦੋਂ ਪਰਦੇ ਫਰੋਲਣ ਲੱਗੋ ਤਾਂ ਹੇਠਾਂ ਤੋਂ ਉੱਪਰ ਤੱਕ ਸਭ ਜਿਹੜੇ ਰਿਸ਼ਵਤਖੋਰ ਇਕੱਠੇ ਹੋਏ ਨੇ।
ਇਹ ਪਹਿਲੀਆਂ ਸਰਕਾਰਾਂ 'ਚ ਵੀ ਆਈ ਸੀ, ਹੁਣ ਦੀਆਂ ਸਰਕਾਰਾਂ 'ਚ ਵੀ ਆਈ ਹੈ। ਜਦੋਂ ਇਹਨਾਂ ਨੂੰ ਕੋਈ ਕੰਮ ਦੀ ਗੱਲ ਕਰਨੀ ਹੋਵੇ, ਫਿਰ ਇਹਨਾਂ ਕੋਲੇ ਪੈਸੇ ਹੈ ਨਹੀਂ। ਆਹ ਜਿਹੜੇ ਅੱਜ ਸਾਥੀ ਇੱਥੇ ਬੈਠੇ ਨੇ, ਇਹਨਾਂ ਦੀਆਂ ਮੰਗਾਂ ਕੋਈ ਬਹੁਤ ਵੱਡੀਆਂ ਨੇ। ਮੁਲਾਜ਼ਮਾਂ ਦੇ ਪੈਨਸ਼ਨਾਂ ਦੀਆਂ ਮੰਗਾਂ ਕੋਈ ਬਹੁਤ ਵੱਡੀਆਂ ਮੰਗਾਂ ਨਹੀਂ ਹੈ, ਬਹੁਤ ਛੋਟੀਆਂ ਮੰਗਾਂ ਨੇ ਜਿਹੜੀਆਂ ਸਰਕਾਰ ਨੂੰ ਮੰਨ ਲੈਣੀਆਂ ਚਾਹੀਦੀਆਂ ਸੀ, ਕਿਉਂਕਿ ਸਮੇਂ ਦੇ ਹਾਕਮ ਇੰਨੇ ਢੀਠ ਹੋ ਚੁੱਕੇ ਨੇ। ਕੁਝ ਜਥੇਬੰਦੀਆਂ ਇਹੋ ਜਿਹੀਆਂ ਨੇ ਜਿਨ੍ਹਾਂ ਨੂੰ ਮੁੱਖ ਮੰਤਰੀ ਪੰਜਾਬ ਵੱਲੋਂ ਵੀਹ ਮੀਟਿੰਗਾਂ ਦਿੱਤੀਆਂ ਗਈਆਂ, ਲਿਖ ਕੇ ਵੀਹ ਮੀਟਿੰਗਾਂ, ਇੱਕ ਵੀ ਮੀਟਿੰਗ ਨਹੀਂ ਕੀਤੀ ਗਈ। ਅੱਜ ਤੁਹਾਡੇ ਨਾਲ ਵੀ ਆਈ ਹੈ। ਪਹਿਲੀ ਗੱਲ ਤਾਂ ਮਿਲਣਾ ਹੀ ਨਹੀਂ। ਜੇ ਕਿਸੇ ਮੰਤਰੀ ਸੰਤਰੀ ਨੇ ਮੀਟਿੰਗ ਦੇਤੀ ਤਾਂ ਉਹ ਲਾਗੂ ਕੁਛ ਨਹੀਂ ਕਰਦਾ। ਇਹ ਕਰਦੇ ਕੀ ਆ? ਜਦੋਂ ਤਾਂ ਇਹਨਾਂ ਨੂੰ ਹੁੰਦਾ ਛਿੱਤਰਾਂ ਦਾ ਡਰ, ਉਦੋਂ ਤਾਂ ਇਹ ਭਰਾਵੋ ਥੋੜੀ ਬਹੁਤੀ ਗੱਲ ਸੁਣਦੇ ਨੇ। ਜਦੋਂ ਇਹਨਾਂ ਛਿੱਤਰਾਂ ਦਾ ਡਰ ਨਹੀਂ ਹੁੰਦਾ, ਫੇਰ ਇਹ ਕੁਛ ਨਹੀਂ ਕਰਦੇ। ਤੁਹਾਡੇ ਸਾਹਮਣੇ ਆ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਨੇ ਪੰਜ ਦਿਨ ਦਾ ਦਿੱਲੀ ਉੱਥੇ ਦਾ ਧਰਨਾ ਰੱਖਿਆ ਚੰਡੀਗੜ੍ਹ। ਧਰਨਾ ਰੱਖਣ ਤੋਂ ਪਹਿਲਾਂ ਕਹਿੰਦੇ ਚੰਡੀਗੜ੍ਹ ਵੜਨ ਨਹੀਂ ਦੇਣਾ। ਜਦੋਂ ਉਹਨਾਂ ਨੇ ਕਹਿਤਾ ਹਰ ਹਾਲਤ ਚੰਡੀਗੜ੍ਹ ਆਵਾਂਗੇ, ਤਾਂ ਇਹਨਾਂ ਦੇ ਜਿਹੜੇ ਅਧਿਕਾਰੀਆਂ ਨੇ ਕਿਸਾਨਾਂ ਦੇ ਆਗੂਆਂ ਨਾਲ ਗੱਲ ਕੀਤੀ ਹੈ, ਫਿਰ ਕਿਤੇ ਕਿਤੇ ਕਹਿੰਦੇ, ਕਿਤੇ ਕਿਤੇ ਗਏ। ਉਹਨਾਂ ਨੇ ਸਾਫ਼ ਕਿਹਾ ਸੀ ਜਿਹੜਾ ਸਤਾਰਾਂ ਸੈਕਟਰ ਆ ਉਹਦੇ ਨੇੜੇ ਤੇੜੇ ਜਗ੍ਹਾ ਮਿਲਣੀ ਚਾਹੀਦੀ ਹੈ, ਉਹਦੀ ਦੂਰ ਅਸੀਂ ਨਹੀਂ ਜਾਣਾ, ਤੇ ਉਹਨਾਂ ਨੂੰ ਚੌਂਤੀ ਸੈਕਟਰ ਦੀ ਜਗ੍ਹਾ ਦਿੱਤੀ। ਕਹਿੰਦੇ ਸੀ ਮੁਜ਼ਾਹਰਾ ਨਹੀਂ ਕਰਨ ਦੇਣਾ, ਉਹਨਾਂ ਨੇ ਕਿਹਾ ਕਰਨਾ ਹੈਗਾ, ਉਹਨਾਂ ਨੂੰ ਇਜਾਜ਼ਤ ਦਿੱਤੀ ਹੈ। ਗੱਲ ਨਹੀਂ ਸੁਣਨੀ ਗੀ। ਮੁੱਖ ਮੰਤਰੀ ਨੇ, ਮੰਤਰੀ ਪਹਿਲਾਂ ਕਹਿੰਦੇ ਮੀਟਿੰਗ ਦੇਵਾਂਗੇ, ਉਹਨਾਂ ਨੇ ਕਿਹਾ ਨਹੀਂ, ਮੁੱਖ ਮੰਤਰੀ ਤੋਂ ਬਿਨਾਂ ਗੁਜ਼ਾਰਾ ਨਹੀਂ। ਉਹਨਾਂ ਨੇ ਮੁੱਖ ਮੰਤਰੀ ਨੇ ਮੀਟਿੰਗ ਦਿੱਤੀ ਹੈ। ਉਹਨਾਂ ਨੇ ਖੇਤੀ ਨੀਤੀ ਨਵੀਂ ਲਿਆਉਣ ਲਈ ਵਾਅਦਾ ਕੀਤਾ ਹੈਗਾ, ਤੀਹ ਤਰੀਕ ਨੂੰ ਲਿਖਤੀ ਰੂਪ 'ਚ ਪੇਸ਼ ਕਰਾਂਗੇ। ਪਰ ਅੱਜ ਸਾਡੇ ਸਾਥੀਆਂ ਨੂੰ ਮੀਟਿੰਗਾਂ ਦੇ ਕੇ, ਅੱਜ ਆਹ ਸਾਥੀ ਪੈਨਸ਼ਨਰ ਗੱਲ ਕਰਕੇ ਗਏ ਨੇ, ਪੈਨਸ਼ਨਰ ਨੂੰ ਮੀਟਿੰਗ ਦੇ ਕੇ, ਮੈਂ ਤਾਂ ਪਰਸੋਂ ਕਹਿਤਾ ਸੀ ਮੀਟਿੰਗ ਨਹੀਂ ਮਿਲਣੀ, ਨਹੀਂ ਹੋਣੀ। ਨੌ ਤਰੀਕ ਨੂੰ ਸਾਡੇ ਇੱਥੇ ਸੀਗੀ ਮੀਟਿੰਗ, ਮੈਂ ਨੌ ਤਰੀਕ ਨੂੰ ਕਹਿਤਾ ਸੀਗਾ, ਬਿਨਾਂ ਸ਼ੱਕ ਉਹਨੇ ਕਹਿਤਾ, ਲਿਖ ਕੇ ਚਿੱਠੀ ਦਿੱਤੀ, ਪਰ ਮੀਟਿੰਗ ਨਹੀਂ ਹੋਊਗੀ, ਕਿਉਂਕਿ ਇਹ ਲੋਕ ਜਿਹੜੇ ਹੈਗੇ ਆ ਛਿੱਤਰਾਂ ਬਿਨਾਂ ਲੋਟ ਆਉਣ ਵਾਲੇ ਨਹੀਂ। ਜੇ ਅਸੀਂ ਇਕੱਲੇ ਇਕੱਲੇ ਲੜਾਂਗੇ, ਅੱਜ ਬਿਜਲੀ ਬੋਰਡ ਦੀਆਂ ਦੋ ਜਾਂ ਤਿੰਨ ਜਥੇਬੰਦੀਆਂ ਨੇ ਹਾਲੇ ਸਟ੍ਰਾਈਕ ਕੀਤੀ ਆ, ਬਾਕੀ ਜਥੇਬੰਦੀਆਂ ਬਾਕੀ ਜਥੇਬੰਦੀਆਂ ਨੇ ਕਿਉਂ ਨਹੀਂ ਕੀਤੀ? ਉਹਨਾਂ ਨੇ ਤਨਖਾਹ ਨਹੀਂ ਲੈਣੀ ਕਿ ਪੈਨਸ਼ਨ ਨਹੀਂ ਲੈਣੀ? ਉਹਨਾਂ ਨੇ ਲੈਣਾ ਉਹਨਾਂ ਨੇ ਸਾਰਾ ਕੁਛ ਆ। ਉਹ ਕਹਿੰਦੇ ਜੇ ਇਹਨਾਂ ਨੂੰ ਮਿਲ ਜੂ, ਸਾਨੂੰ ਵੀ ਮਿਲ ਜੂ। ਪਰ ਫਿਰ ਸਰਕਾਰ ਕੀ ਆਂਹਦੀ ਹੈਗੀ ਆ? ਫਿਰ ਉਹ ਕਹਿੰਦੀ ਸਾਰਿਆਂ ਦਾ ਥੋੜਾ ਥੋੜਾ ਖੋਲੋ। ਹੁਣ ਜੇ ਸਾਡੇ ਅੰਦਰ ਬੈਠੇ ਕਲਰਕ ਭਰਾ ਕੰਮ ਕਰਦੇ ਰਹਿਣਗੇ, ਇੱਧਰ ਸਬ ਸਟੇਸ਼ਨਾਂ ਦੇ ਕੰਮ ਕਰਦੇ ਰਹਿਣਗੇ, ਅੱਧਿਓਂ ਵੱਧ ਮੁਲਾਜ਼ਮ ਤਾਂ ਫਿਰ ਡਿਊਟੀ ਤੇ ਆ ਨਾ। ਇਸ ਕਰਕੇ ਸਰਕਾਰਾਂ ਜਿਹੜੀਆਂ ਗੱਲ ਨਹੀਂ ਗੋਲਦੀਆਂ। ਚਾਹੀਦਾ ਮੌਜੂਦਾ ਸਮੇਂ 'ਚ ਕੀ ਹੈਗਾ? ਮੁਲਾਜ਼ਮ ਹੋਣ, ਪੈਨਸ਼ਨਰ ਹੋਣ, ਵਿਦਿਆਰਥੀ ਹੋਣ, ਕਿਸਾਨ ਹੋਣ, ਸਾਰਿਆਂ ਨੂੰ ਇਕੱਠੇ ਹੋ ਕੇ ਸੰਘਰਸ਼ ਲੜਨ ਦੀ ਲੋੜ ਹੈਗੀ ਹੈ। ਜਿੰਨਾ ਚਿਰ ਇਕੱਠੇ ਹੋ ਕੇ ਸੰਘਰਸ਼ ਨਹੀਂ ਲੜਦੇ ਗੇ ਭਰਾਵੋ, ਓਨਾ ਚਿਰ ਕਿਸੇ ਨੇ ਤੁਹਾਡੀ ਗੱਲ ਨਹੀਂ ਸੁਣਨੀ। ਇਸ ਕਰਕੇ ਸਮੇਂ ਦੀ ਲੋੜ ਹੈਗੀ ਹੈ ਇਹ ਕਿ ਅਸੀਂ ਇਕੱਠੇ ਹੋ ਕੇ ਲੜੀਏ। ਆਪਾਂ ਤੁਹਾਡੇ ਬਿਜਲੀ ਮੁਲਾਜ਼ਮ ਹੈ, ਬਹੁਤ ਸਾਰੇ ਮੁਲਾਜ਼ਮ ਜਿਹੜੇ ਹੈਗੇ ਆ ਠੇਕੇਦਾਰਾਂ ਨੇ ਰੱਖੇ ਹੋਏ ਨੇ, ਅੱਜ ਉਹ ਨਹੀਂ ਨਾਲ ਤੁਹਾਡੇ।
ਆ ਸਬ ਸਟੇਸ਼ਨ ਵਾਲਿਆਂ ਨੇ ਪਤਾ ਨਹੀਂ ਕਿੰਨੀਆਂ ਯੂਨੀਅਨ ਬਣ ਗਈਆਂ। ਮੇਰੇ ਮੁਤਾਬਕ ਬਿਜਲੀ ਬੋਰਡ 'ਚ ਘੱਟੋ ਘੱਟ ਵੀਹ ਮੁਲਾਜ਼ਮਾਂ ਦੀਆਂ ਅਠਾਰਾਂ ਮੁਲਾਜ਼ਮਾਂ ਦੀਆਂ ਅਠਾਰਾਂ ਵੀਹ ਜਥੇਬੰਦੀਆਂ ਨੇ। ਅਸੀਂ ਪੈਨਸ਼ਨਾਂ ਵਾਲੇ ਪਹਿਲਾਂ ਇੱਕ ਸੀ, ਫਿਰ ਦੋ ਸੀ, ਫਿਰ ਤਿੰਨ ਸੀ, ਹੁਣ ਪੰਜ ਹੋ ਗਏ। ਭਰਾਵੋ, ਚੌਧਰਾਂ ਖਾਤਰ ਜਥੇਬੰਦੀਆਂ ਵੱਖ ਨਹੀਂ ਕਰਨੀਆਂ ਚਾਹੀਦੀਆਂ। ਜੇ ਚੌਧਰਾਂ ਦੇ ਖਾਤਰ ਜਥੇਬੰਦੀਆਂ ਬਣਾਓਗੇ ਤਾਂ ਇਹਦਾ ਮਤਲਬ ਤੁਹਾਨੂੰ ਲੋਕਾਂ ਨਾਲ ਕੋਈ ਨਹੀਂ, ਤੁਹਾਨੂੰ ਸਿਰਫ ਆਪਣੀ ਚੌਧਰ ਚਾਹੀਦੀ ਹੈ। ਤੁਹਾਨੂੰ ਆਪਣੀ ਚੌਧਰ ਦੀ ਖਾਤਰ ਤੁਸੀਂ ਜਥੇਬੰਦੀਆਂ ਬਣਾਉਂਦੇ। ਲੋੜ ਇਸ ਗੱਲ ਦੀ ਹੈਗੀ ਹੈ ਕਿ ਜਦੋਂ ਸਾਡੀਆਂ ਮੰਗਾਂ ਸਾਂਝੀਆਂ, ਫਿਰ ਸਾਂਝੀਆਂ ਮੰਗਾਂ ਤੇ ਸਾਂਝੀ ਲੜਾਈ ਕਿਉਂ ਨਹੀਂ ਹੋ ਸਕਦੀ ਜੀ? ਸਾਂਝੀਆਂ ਮੰਗਾਂ ਤੇ ਸਾਂਝੀ ਲੜਾਈ ਹੋ ਸਕਦੀ ਹੈਗੀ ਹੈ ਤੇ ਉਹ ਸਾਂਝੀ ਲੀਡਰਸ਼ਿਪ ਦੀ ਗੱਲ ਕਰੇ। ਪਿਛਲੇ ਸਮੇਂ ਵਿੱਚ ਹੋਇਆ ਸੀਗਾ ਆ ਪੈਨਸ਼ਨਾਂ ਨੇ।
ਅੱਜ ਦੇ ਧਰਨੇ ਦੀ ਅਹਿਮੀਅਤ, ਕਿਉਂ ਸਾਨੂੰ ਜਿਹੜੀਆਂ ਸਰਕਾਰਾਂ ਇਹਨਾਂ ਸੰਘਰਸ਼ਾਂ ਦੇ ਵਿੱਚ ਰਾਹ ਪਾ ਰਹੀਆਂ, ਕੀ ਸਾਡੀਆਂ ਮੰਗਾਂ ਹੈ, ਉਹ ਸਾਰਾ ਕੁਝ ਡਿਟੇਲ ਦੇ ਨਾਲ ਦੱਸਿਆ। ਸਾਡੇ ਸਾਥੀ ਬੋਲਦੇ ਬੋਲਦੇ ਇੰਨਾ ਉਹ ਜਿਹੜੀਆਂ ਗੱਲਾਂ ਰਟੀਆਂ ਰਟਾਈਆਂ ਹੋ ਗਈਆਂ, ਔਰ ਸੁਣਨ ਵਾਲੇ ਜਿਹੜੇ ਆ ਸਾਥੀ ਸਰੋਤੇ ਉਹ ਵੀ ਕਹਿੰਦੇ ਵੀ ਯਾਰ ਉਹੀ ਗੱਲਾਂ ਰੋਜ਼ ਦੀਆਂ, ਕਿਉਂਕਿ ਸਰਕਾਰਾਂ ਬੇਈਮਾਨ ਹੈ। ਅਸੀਂ ਜਿਹੜੀਆਂ ਗੱਲਾਂ ਨੂੰ ਲੈ ਕੇ ਸੰਘਰਸ਼ ਕਰ ਰਹੇ ਹਾਂ, ਕੋਈ ਨਵੀਆਂ ਮੰਗਾਂ ਨਹੀਂ ਸਾਡੀਆਂ ਹੈਗੀਆਂ। ਦਸ ਸਾਲ ਅਕਾਲੀਆਂ ਦੀ ਸਰਕਾਰ ਰਹਿ ਗਈ, ਉਹ ਵੀ ਸਾਡੀਆਂ ਉਹੀ ਮੰਗਾਂ ਸੀ। ਪੇ ਕਮਿਸ਼ਨ ਦੀ ਰਿਪੋਰਟ ਲਾਗੂ ਕਰੋ, ਡੀਏ ਦੀਆਂ ਕਿਸ਼ਤਾਂ ਬਕਾਇਆ ਕਰ ਦੇਵੋ, ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰੋ। ਅੱਜ ਵੀ ਉਹੀ ਮੰਗਾਂ ਹੈ। ਜਿਨ੍ਹਾਂ ਨੂੰ ਅਸੀਂ ਚੁਣ ਕੇ ਭੇਜਦੇ ਹਾਂ, ਉਹ ਕੁਰਸੀ ਤੇ ਬਹਿਣ ਸਾਰ ਹੀ ਇਹਨਾਂ ਗੱਲਾਂ ਨੂੰ ਭੁੱਲ ਜਾਂਦੇ ਆ ਵੀ ਜਿਹੜੇ ਮੁਲਾਜ਼ਮ, ਮਜ਼ਦੂਰ, ਕਿਸਾਨ ਸੜਕਾਂ ਤੇ ਜਿਹੜੇ ਐਜੀਟੇਸ਼ਨਾਂ ਕਰ ਰਹੇ, ਇਹਨਾਂ ਦੇ ਪੈਰੀਂ ਹੱਥ ਲਾ ਕੇ ਅਸੀਂ ਇਹਨਾਂ ਕੁਰਸੀਆਂ ਤੇ ਬੈਠੇ ਆ। ਜਦੋਂ ਕੁਰਸੀਆਂ ਤੇ ਬਹਿ ਜਾਂਦੇ ਆ ਤਾਂ ਫੇਰ ਉਹਨਾਂ ਨੂੰ ਜਿਹੜੇ ਲੋਕ ਸੰਘਰਸ਼ ਕਰਦੇ ਉਹਨਾਂ ਤੋਂ ਮੁਸ਼ਕ ਆਉਣ ਲੱਗ ਜਾਂਦੇ ਵੀ ਯਾਰ ਕਿਉਂ ਸਾਡੇ ਵਿਰੁੱਧ ਸੰਘਰਸ਼ ਕਰਦੇ ਆ। ਚੰਡੀਗੜ੍ਹ ਦੇ ਵਿੱਚ ਤਿੰਨ ਤਰੀਕ ਨੂੰ ਵੱਡਾ ਧਰਨਾ ਪੰਜਾਬ ਸਰਕਾਰ ਦੇ ਵਿਰੁੱਧ ਦਿੱਤਾ। ਕਿਸਾਨ ਜਥੇਬੰਦੀਆਂ ਵੀ ਉੱਥੇ ਸੀ, ਮੁਲਾਜ਼ਮਾਂ ਦੀਆਂ ਜਿਹੜੀਆਂ ਅਠਾਰਾਂ ਜਥੇਬੰਦੀਆਂ, ਪੈਨਸ਼ਨਰ ਸਾਂਝਾ ਫਰੰਟ ਜਿਹੜਾ ਉਹਨਾਂ ਮੀਟਿੰਗ ਜਿਹਨਾਂ ਨੂੰ ਦਿੱਤੀ ਸੀ, ਅੱਠ ਮੀਟਿੰਗਾਂ ਦੇ ਕੇ ਮੁੱਖ ਮੰਤਰੀ ਜਿਹੜਾ ਗਾ ਉਹਨਾਂ ਮੀਟਿੰਗਾਂ ਤੋਂ ਭੱਜਦਾ ਰਿਹਾ। ਔਰ ਬਾਰਾਂ ਸਾਲ ਤੋਂ ਮਟਕਾ ਚੌਂਕ ਦੇ ਵਿੱਚ ਕੋਈ ਸੰਘਰਸ਼ ਨਹੀਂ ਸੀ ਹੋਇਆ। ਤੁਹਾਡੇ ਸਾਥੀਆਂ ਨੇ ਆਪਣੀ ਰਣਨੀਤੀ ਤੈਅ ਕਰਕੇ ਮਟਕਾ ਚੌਂਕ ਦੇ ਵਿੱਚ ਉਹਨੇ ਸੰਘਰਸ਼ ਕੀਤਾ। ਪੁਲਿਸ ਨੇ ਬਹੁਤ ਉੱਥੇ ਦਹਿਸ਼ਤ ਪਾਉਣ ਦੀ ਕੋਸ਼ਿਸ਼ ਕੀਤੀ, ਗੱਡੀਆਂ ਲਾਤੀਆਂ, ਲਾਠੀ ਚਾਰਜ ਵਾਲੇ ਸੱਦ ਲਏ, ਸਾਰਾ ਕੁਝ ਕੀਤਾ। ਪਰ ਸਾਥੀ ਉੱਥੇ ਇਸ ਗੱਲ ਤੇ ਅੜ ਗਏ ਜੇ ਸਾਨੂੰ ਮੀਟਿੰਗ ਦੇ ਕੇ ਕੋਈ ਉਹਨਾਂ ਦਾ ਨੁਮਾਇੰਦਾ ਆ ਕੇ ਕੋਈ ਗੱਲ ਨਹੀਂ ਕਰਦਾ, ਓਨਾ ਚਿਰ ਅਸੀਂ ਇੱਥੇ ਜਿਹੜਾ ਇਹ ਮਟਕਾ ਚੌਂਕ ਖਾਲੀ ਨਹੀਂ ਕਰਾਂਗੇ, ਤੁਸੀਂ ਜੋ ਮਰਜ਼ੀ ਕਰ ਲਓ, ਇੱਥੇ ਲਾਠੀ ਚਾਰਜ ਕਰ ਦਿਓ, ਚੱਕ ਕੇ ਲੈ ਜਾਓ, ਜੇਲ੍ਹਾਂ 'ਚ ਡੱਕ ਦਿਓ, ਪਰ ਇਹ ਸਾਥੀ ਜਿਹੜੇ ਹੈਗੇ ਆ ਪੂਰੀ ਤਿਆਰੀ ਦੇ ਨਾਲ ਇਹ ਆ, ਸਾਨੂੰ ਬੇਸ਼ੱਕ ਰਾਤ ਨੂੰ ਵੀ ਰਹਿਣਾ ਪਵੇ ਤਾਂ ਉਸ ਜਿਹੜੇ ਧਰਨੇ ਦੇ ਵਿੱਚ ਜਿਹੜੇ ਅਸੀਂ ਇੱਥੇ ਧਰਨਾ ਚੱਕਾਂਗੇ ਨਹੀਂ।
ਤਾਂ ਉਹਦੇ ਵਿੱਚ ਦੌਰਾਨ ਹੋਇਆ ਵੀ ਓਐਸਡੀ ਮੁੱਖ ਮੰਤਰੀ ਦਾ ਆਇਆ, ਉਹਨੇ ਮੀਟਿੰਗ ਦੀ ਵੀ ਚਿੱਠੀ ਜਾ ਕੇ ਦਿੱਤੀ। ਜਿਹੜੀ ਮੀਟਿੰਗ ਇਹ ਕਹਿੰਦੇ ਸੀ ਵੀ ਸਬ ਕਮੇਟੀ ਦੇ ਨਾਲ ਕਰ ਲਓ, ਬਾਰਾਂ ਜੁਲਾਈ ਦੀ ਮੀਟਿੰਗ, ਬਾਰਾਂ ਸਤੰਬਰ ਦੀ ਮੀਟਿੰਗ ਦਿੱਤੀ ਸੀਗੀ। ਤੇ ਸਾਥੀਆਂ ਨੇ ਪਹਿਲਾਂ ਹੀ ਉਹਦਾ ਜਿਹੜਾ ਬਾਈਕਾਟ ਕਰਤਾ ਸੀ, ਅਸੀਂ ਕਿਸੇ ਸਬ ਕਮੇਟੀ ਦੇ ਨਾਲ ਕੋਈ ਮੀਟਿੰਗ ਨਹੀਂ ਕਰਨੀ, ਜੇ ਮੁੱਖ ਮੰਤਰੀ ਬੈਠ ਕੇ ਸਾਡੀਆਂ ਮੰਗਾਂ ਮਸਲਿਆਂ ਦਾ ਹੱਲ ਕਰਦਾ ਤਾਂ ਅਸੀਂ ਜਿਹੜੇ ਹੈਗੇ ਆ ਉਹ ਮੀਟਿੰਗ ਕਰਨ ਨੂੰ ਤਿਆਰ ਆ। ਤਾਂ ਉਸ ਸਮੇਂ ਇਹਨੇ ਦਸ ਤਰੀਕ ਦੀ ਮੀਟਿੰਗ ਦਿੱਤੀ। ਦਸ ਤਰੀਕ ਦੀ ਮੀਟਿੰਗ ਦੇ ਕੇ ਕੱਲ ਆਪਾਂ ਦੇਖਿਆ ਦਸ ਤੋਂ ਪਹਿਲਾਂ ਉਹ ਭੱਜ ਗਿਆ ਵੀ ਉਹ ਜਿਹੜੀ ਮੀਟਿੰਗ ਮੈਂ ਨਹੀਂ ਕਰ ਸਕਦਾ, ਪਹਿਲਾਂ ਜਿਹੜੀ ਮੀਟਿੰਗ ਪਹਿਲਾਂ ਬਾਰਾਂ ਦੀ ਦਿੱਤੀ ਉਹ ਮੀਟਿੰਗ ਕਰੋ। ਤਾਂ ਸਾਥੀਓ, ਸਾਨੂੰ ਇਹਨਾਂ ਲੋਕਾਂ ਦਾ ਪਿਛੋਕੜ ਦੇਖਣਾ ਚਾਹੀਦਾ। ਧਰਨੇ ਮੁਜ਼ਾਹਰਿਆਂ ਦੇ ਵਿੱਚ ਗਏ ਵੀ ਲੋਕਾਂ ਨੂੰ ਪਤਾ ਲੱਗਦਾ ਜਿਹੜੇ ਸਾਥੀ ਗਏ ਆ ਵੀ ਕਿਸ ਤਰ੍ਹਾਂ ਇਹਦਾ ਕਿਰਦਾਰ ਹੈ। ਜਿਵੇਂ ਗੱਲ ਗੱਲ ਦੇ ਨਾਲ ਕਹਿੰਦਾ ਮੈਂ ਮਹਿੰਦਰ ਮਾਸਟਰ ਦਾ ਮੁੰਡਾ ਹਾਂ, ਔਰ ਮਹਿੰਦਰ ਮਾਸਟਰ ਦੀ ਵੀ ਉੱਥੇ ਜਿਹੜੀ ਪੋਲ ਲੋਕਾਂ ਨੇ ਖੋਲੀ ਆ। ਜਦੋਂ ਉੱਥੇ ਇਸ ਗੱਲ ਫੈਲ ਗਈ ਵੀ ਜਿਹੜੇ ਮਟਕਾ ਚੌਂਕ ਗਏ ਸੀ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ।
ਜਿੰਦਾਬਾਦ, ਮਜ਼ਦੂਰ ਮੁਲਾਜ਼ਮ ਏਕਤਾ ਜਿੰਦਾਬਾਦ, ਪਾਵਰਕਾਮ ਦੀ ਮੈਨੇਜਮੈਂਟ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ।
ਜਿੰਦਾਬਾਦ, ਸਾਡਾ ਏਕਤਾ ਜਿੰਦਾਬਾਦ, ਮੁਲਾਜ਼ਮ ਏਕਤਾ ਜਿੰਦਾਬਾਦ।
ਸਾਂਝਾ ਫੋਰਮ ਪੰਜਾਬ, ਏਕਤਾ ਮੰਚ ਪੰਜਾਬ ਐਸੋਸੀਏਸ਼ਨ ਜੂਨੀਅਰ ਇੰਜੀਨੀਅਰ ਸੱਦੇ ਤੇ ਪਿਛਲੇ ਸਮੇਂ ਦੇ ਵਿੱਚ ਜੋ ਸਾਡੀਆਂ ਲਗਾਤਾਰ ਮੀਟਿੰਗਾਂ ਹੋਈਆਂ ਪੰਜਾਬ ਸਰਕਾਰ ਦੇ ਨਾਲ, ਮੰਤਰੀਆਂ ਦੇ ਨਾਲ, ਔਰ ਇੱਥੋਂ ਤੱਕ ਇਕੱਤੀ ਸੱਤ ਦੋ ਹਜ਼ਾਰ ਚੌਵੀ ਨੂੰ ਮੁੱਖ ਮੰਤਰੀ ਨਾਲ ਖੁਦ ਮੀਟਿੰਗ ਹੋਈ ਸੀਗੀ। ਜਿਹੜਾ ਸਾਡਾ ਮੰਗ ਪੱਤਰ ਹੈ, ਲਗਭਗ ਚਾਲੀ ਬਿਆਲੀ ਦਾ ਮੰਗ ਪੱਤਰ ਦਾ ਚਾਰਟ ਦਿੱਤਾ ਹੋਇਆ, ਜਿਹਦੇ ਵਿੱਚ ਅਹਿਮ ਮੰਗਾਂ ਨੇ, ਔਰ ਉਹ ਮੰਗਾਂ ਦੇ ਵਿੱਚ ਪੰਦਰਾਂ ਮੰਗਾਂ ਇਹੋ ਜਿਹੀਆਂ ਸੀਗੀਆਂ ਵੀ ਉਸੇ ਟਾਈਮ ਉਹਦੇ ਸਹਿਮਤੀ ਹੋ ਗਈ ਸੀਗੀ, ਪਰ ਲਾਗੂ ਕਰਨ ਦੇ ਵਿੱਚ ਇੱਥੋਂ ਦੀ ਜਿਹੜੀ ਸਰਕਾਰ ਹੈ ਉਹ ਮਤਲਬ ਆਪਣੀ ਬੇਈਮਾਨੀ ਕਰ ਰਹੀ ਆ, ਦਿਲ ਦੇ ਵਿੱਚੋਂ ਲਾਗੂ ਨਹੀਂ ਕਰ ਰਹੀ। ਇਸ ਕਰਕੇ ਅਸੀਂ ਪਿਛਲੇ ਸਮੇਂ ਦੇ ਵਿੱਚ ਜੋ ਸਾਨੂੰ ਸਟੇਟ ਕਮੇਟੀ ਵੱਲੋਂ ਸੱਦਾ ਦਿੱਤਾ ਗਿਆ ਸੀਗਾ ਵੀ ਵਰਕ ਟੂ ਰੂਲ ਕਰਨ ਦਾ, ਉਹ ਅਸੀਂ ਵਰਕ ਟੂ ਰੂਲ ਕਰਦੇ ਹੋਏ ਸਾਨੂੰ ਜੇ ਸਮੂਹਕ ਛੁੱਟੀ ਤੇ ਆ, ਅੱਜ ਅਸੀਂ ਤਿੰਨ ਦਿਨ ਦੀ ਜੋ ਸਾਨੂੰ ਸਟੇਟ ਕਮੇਟੀ ਵੱਲੋਂ ਜਾਂ ਏਕਤਾ ਮੰਚ ਜਾਂ ਸਾਂਝੇ ਫੋਰਮ ਵੱਲੋਂ ਜੋ ਕਾਲ ਦਿੱਤੀ ਗਈ ਆ, ਦੂਜੇ ਦਿਨ ਦੇ ਵਿੱਚ ਅਸੀਂ ਉਹਦੇ ਵਿੱਚ ਅਸੀਂ ਕਾਮਯਾਬ ਹੋਏ ਹਾਂ। ਤਾਂ ਆਉਣ ਵਾਲੇ ਸਮੇਂ ਦੇ ਵਿੱਚ ਜੋ ਤਿੰਨ ਦਿਨ ਤੋਂ ਜੇ ਸਾਡੀਆਂ ਮੰਗਾਂ ਨਹੀਂ ਮੰਨੀਆਂ ਗਈਆਂ ਤਾਂ ਹੋ ਸਕਦਾ ਜੋ ਸਟੇਟ ਕਮੇਟੀ ਵੱਲੋਂ ਇਹ ਸਮੂਹਕ ਛੁੱਟੀ ਦੇ ਜਿਹੜੇ ਹੈਗੇ ਆ ਉਹਨਾਂ ਨੂੰ ਮਤਲਬ ਅੱਗੇ ਵਧਾਇਆ ਜਾਵੇ। ਇਹਦੇ ਨਾਲ ਦੇ ਨਾਲ ਅਸੀਂ ਸਮੁੱਚੇ ਜੋ ਸਾਡੇ ਇੱਥੇ ਮਤਲਬ ਖਪਤਕਾਰ ਭਰਾ ਨੇ, ਜੋ ਖਾ ਸਾਡਾ ਖਪਤਕਾਰ ਭਰਾਵਾਂ ਨਾਲ ਨੌ ਮਾਸ ਦਾ ਰਿਸ਼ਤਾ, ਉਹਨਾਂ ਨੂੰ ਵੀ ਅਸੀਂ ਬੇਨਤੀ ਕਰਨਾ ਚਾਹੁੰਦੇ ਹਾਂ ਵੀ ਅਸੀਂ ਸਾਡੇ ਕੋਈ ਜੋ ਮੰਗਾਂ ਨੇ ਉਹ ਮੰਗਾਂ ਨੂੰ ਜਾਇਜ਼ ਕਰਾਰ ਦਿੰਦੇ ਹੋਏ, ਜਾਂ ਤਾਂ ਉਹ ਮੰਗਾਂ ਨੂੰ ਇਹ ਕਹਿ ਦੇਣ ਵੀ ਤੁਹਾਡੀਆਂ ਮੰਗਾਂ ਨਜਾਇਜ਼ ਨੇ, ਇਹ ਤੁਸੀਂ ਨਜਾਇਜ਼ ਲੜ ਰਹੇ ਹੋ, ਤਾਂ ਸਰਕਾਰ ਵੱਲੋਂ ਜਾਂ ਮੈਨੇਜਮੈਂਟ ਵੱਲੋਂ ਉਹ ਮੰਗਾਂ ਨੂੰ ਜਾਇਜ਼ ਕਰਾਰ ਕਰਦੇ ਹੋਏ ਉਹਨੂੰ ਲਾਗੂ ਨਹੀਂ ਕਰ ਰਹੇ, ਲਾਗੂ ਕਰਨ ਦੇ ਵਿੱਚ ਨਾ ਬੇਈਮਾਨੀ ਕਰ ਰਹੇ ਆ। ਔਰ ਸਾਨੂੰ ਵੀ ਇਸ ਗੱਲ ਦਾ ਪਤਾ ਹੈ ਵੀ ਪਬਲਿਕ ਜੋ ਖਰਾਬ ਹੋ ਰਹੀ ਆ ਵੀ ਉਹਦਾ ਕਾਰਨ ਕੀ ਆ, ਜੋ ਪਬਲਿਕ ਨੂੰ ਨਿਰਵਿਘਨ ਜਿਹੜੀ ਸਪਲਾਈ ਨਾ ਨਹੀਂ ਮਿਲ ਰਹੀ, ਉਹਦਾ ਕਾਰਨ ਅੱਜ ਮੈਂ ਸਮਝਦਾ ਕਿ ਸਾਡੇ ਤੇ ਸਰਕਾਰ ਹੈ, ਸਾਡੀ ਪਾਵਰਕੌਮ ਦੀ ਮੈਨੇਜਮੈਂਟ ਹੈ। ਔਰ ਦੂਜੀ ਗੱਲ ਮੈਂ ਦੱਸਣਾ ਚਾਹੁੰਦਾ ਵੀ ਸਾਡੇ ਜੋ ਮੁਲਾਜ਼ਮਾਂ ਨੂੰ ਜੋ ਨਜਾਇਜ਼ ਤੌਰ ਤੇ ਜਿਨ੍ਹਾਂ ਨੂੰ ਜਾਣਕਾਰੀ ਨਹੀਂ ਆ, ਉਹਨਾਂ ਦੇ ਨਜਾਇਜ਼ ਤੌਰ ਤੇ ਇੱਥੋਂ ਦਾ ਜਿਹੜਾ ਪ੍ਰਸ਼ਾਸਨ ਹੈ, ਇੱਥੋਂ ਦਾ ਜਿਹੜਾ ਪਾਵਰਕੌਮ ਹੈ, ਉਹ ਨਜਾਇਜ਼ ਤੇ ਆਰਡਰ ਕੀਤੇ ਜਾ ਰਹੇ ਆ ਗ੍ਰਿਡਾਂ ਦੇ ਵਿੱਚ। ਜਿਵੇਂ ਪਿਛਲੇ ਸਮੇਂ ਦੇ ਰਾਤ ਇੱਕ ਸਾਡਾ ਲਾਈਨਮੈਨ ਸੀਗਾ, ਕਿਉਂਕਿ ਗ੍ਰਿਡ ਦਾ ਜਿਹੜਾ ਕੰਮ ਹੈ ਉਹ ਹੋਰ ਤਰੀਕੇ ਨਾਲ ਹੁੰਦਾ, ਜਿਹੜੇ ਫੀਲਡ ਦੇ ਵਿੱਚ ਆ ਉਹ ਕੰਮ ਕਰਨ ਦੇ ਜਿਹੜਾ ਅੱਡੋ ਅੱਡੀ ਹਿਸਾਬ ਹੈ ਗ੍ਰਿਡਾਂ ਦੇ ਵਿੱਚ। ਕਈ ਵਾਰੀ ਫੀਲਡ ਦੇ ਵਿੱਚ ਜਿਹੜੇ ਸਾਥੀ ਸਾਡੇ ਕੰਮ ਕਰਦੇ ਲਾਈਨਮੈਨ ਏਲਮ ਆ, ਉਹਨਾਂ ਨੂੰ ਗ੍ਰਿਡਾਂ ਬਾਰੇ ਪਤਾ ਨਹੀਂ ਹੁੰਦਾ। ਔਰ ਸੰਗਰੂਰ ਸੁਨਾਮ ਦੇ ਵਿੱਚ ਇੱਥੋਂ ਤੱਕ ਹੈ ਵੀ ਸਾਡੇ ਜਿਹੜੇ ਦਫ਼ਤਰੀ ਕਲਰਕ ਹੈ, ਦਫ਼ਤਰੀ ਜਿਹੜਾ ਸਟਾਫ ਹੈ ਸਾਡਾ, ਉਹਨਾਂ ਦੇ ਵੀ ਗ੍ਰੇਡਾਂ 'ਚ ਆਰਡਰ ਕੀਤੇ ਗਏ ਆ, ਜਿਨ੍ਹਾਂ ਨੂੰ ਗ੍ਰੇਡਾਂ ਬਾਰੇ ਇੱਕ ਪਰਸੈਂਟ ਵੀ ਮਤਲਬ ਜਾਣਕਾਰੀ ਨਹੀਂ ਹੈ। ਤੇ ਇਸ ਕਰਕੇ ਸਾਡਾ ਹੁਸ਼ਿਆਰਪੁਰ ਦੇ ਵਿੱਚ ਲਾਈਨਮੈਨ ਆ ਉਹ ਰਾਤ ਸੁਸਾਈਡ ਕਰ ਗਿਆ। ਇਹ ਵੀ ਅਸੀਂ ਸਮਝਦੇ ਹਾਂ ਕਿ ਮਤਲਬ ਬਹੁਤ ਵੱਡੀ ਜੋ ਪ੍ਰਸ਼ਾਸਨ ਦੀ ਜਾਂ ਪਾਵਰਕੌਮ ਦੀ ਇਹ ਘਟੀਆ ਮੈਨੇਜਮੈਂਟ ਨਾਲ ਉਹ ਸਾਡਾ ਸਾਥੀ ਸ਼ਹੀਦ ਹੋਇਆ ਕੱਲ੍ਹ।
ਮੇਰਾ ਨਾਮ ਜੀ ਗੁਰਪ੍ਰੀਤ ਸਿੰਘ ਹੈ ਜੀ। ਮੈਂ ਮੈਂ ਪ੍ਰਧਾਨ ਟੈਕਨੀਕਲ ਸਰਵਿਸ ਯੂਨੀਅਨ ਪੀ ਤੇ ਮੰਡਲ ਕੋਟਕਪੁਰਾ। ਕਾਰਨ ਤਾਂ ਸਾਡਾ ਜੀ ਬਹੁਤ ਵੱਡੇ ਕਾਰਨ ਆ। ਸਾਡੇ ਜਥੇਬੰਦੀਆਂ ਦੇ ਵਿੱਚ ਜਿਹੜੀਆਂ ਸਾਡੀਆਂ ਮੰਗਾਂ ਪ੍ਰਤੀ ਜਿਹੜਾ ਮੰਗ ਪੱਤਰ ਸਾਡੇ ਸੂਬਾ ਕਮੇਟੀਆਂ ਨੇ ਕੋਈ ਸਾਂਝਾ ਫੋਰਮ ਏਕਤਾ ਮੰਚ ਨੇ ਦਿੱਤੇ ਸੀਗੇ, ਜਿਹਦੇ ਤੇ ਮੈਨੇਜਮੈਂਟ ਨੇ ਵਾਰ-ਵਾਰ ਆਪਣੀਆਂ ਜਿਹੜੀਆਂ ਮੀਟਿੰਗਾਂ ਦੇ ਕੇ ਉਹ ਤੋਂ ਮੁੜ ਕੇ ਜਾਣੀ ਕਿ ਮੁੱਕਰੇ ਆ, ਅਤੇ ਮੀਟਿੰਗਾਂ ਤੋਂ ਬਾਅਦ ਫਿਰ ਜਿਹੜੇ ਸਾਨੂੰ ਮਜਬੂਰ ਕੀਤਾ ਗਿਆ ਸਾਨੂੰ ਮਜਬੂਰ ਕੀਤਾ ਗਿਆ ਸੰਘਰਸ਼ ਕਰਨ ਲਈ। ਸਾਡੇ ਜਿਹੜੇ ਸਰਕਲ ਸਰਕਲ ਪ੍ਰਧਾਨ ਸਾਡੇ ਗੱਬਰ ਸਿੰਘ ਜੀ, ਉਹਨਾਂ ਦੇ ਦਿਸ਼ਾ ਨਿਰਦੇਸ਼ 'ਤੇ ਅਤੇ ਸਾਂਝੇ ਫੋਰਮ ਏਕਤਾ ਮੰਚ ਦੇ ਦਿਸ਼ਾ ਨਿਰਦੇਸ਼ਾਂ 'ਤੇ ਅਸੀਂ ਟੈਕਨੀਕਲ ਸਰਵਿਸ ਯੂਨੀਅਨ ਪੀ ਤੇ ਮੰਡਲ ਕੋਟਕਪੁਰਾ ਦੀ ਸਮੁੱਚੀ ਲੀਡਰਸ਼ਿਪ ਅਤੇ ਸਮੂਹ ਵਰਕਰ ਜਿਹੜੇ ਅਸੀਂ ਇੱਕੀ ਤਰੀਕ ਤੋਂ ਵਰਕ ਟੂ ਰੂਲ ਅਤੇ ਹੁਣ ਤਿੰਨ ਦਿਨ ਲਈ ਸਮੂਹਕ ਛੁੱਟੀ 'ਤੇ ਹਾਂ ਜੀ। ਅਗਲੀ ਰਣਨੀਤੀ ਸਾਡੀ ਜੋ ਵੀ ਸਾਡੇ ਸੂਬਾ ਮਤਲਬ ਕਮੇਟੀ ਜਾਂ ਸੂਬਾ ਸਾਂਝਾ ਫੋਰਮ ਏਕਤਾ ਮੰਚ ਦੀ ਇਸ ਤੋਂ ਬਾਅਦ ਜੋ ਵੀ ਕੋਈ ਕਾਲ ਆਊਗੀ, ਅਸੀਂ ਹੁਣ ਵੀ ਉਹਨੂੰ ਪੂਰੀ ਤਨਦੇਹੀ ਦੇ ਨਾਲ ਮਤਲਬ ਲਾਗੂ ਕੀਤਾ। ਅਸੀਂ ਸਟੇਸ਼ਨਾਂ 'ਤੇ ਜਾ ਜਾ ਕੇ ਆਪਣੇ ਵਰਕਰਾਂ ਨੂੰ ਚੈੱਕ ਕਰ ਰਹੇ ਹਾਂ ਵੀ ਕੋਈ ਸਾਥੀ ਕੋਈ ਸਾਡਾ ਕੋਈ ਫਸਿਆ ਤਾਂ ਨਹੀਂ ਰਹਿ ਗਿਆ ਉੱਥੇ। ਅਸੀਂ ਕੱਲ੍ਹ ਵੀ ਗਏ ਅਤੇ ਅੱਜ ਵੀ ਅਸੀਂ ਆਪਦਾ ਜਿਹੜਾ ਮਤਲਬ ਜਿਹੜਾ ਦੌਰ ਸਾਡਾ ਹੈਗਾ ਚੈੱਕ ਕਰਨ ਦਾ, ਅਸੀਂ ਜੋ ਵੀ ਸਾਡੇ ਸੀਨੀਅਰ ਲੀਡਰਸ਼ਿਪ ਦੀ ਕੋਈ ਵੀ ਕੋਈ ਸਾਨੂੰ ਦਿਸ਼ਾ ਨਿਰਦੇਸ਼ ਆਉਣਗੇ, ਅਸੀਂ ਉਹਨੂੰ ਪੂਰਨ ਤੌਰ 'ਤੇ ਲਾਗੂ ਕਰਾਂਗੇ।
ਮੈਂ ਦਰਸ਼ਨ ਲਾਲ, ਸਟੇਟ ਆਗੂ ਸਾਡਾ ਪੀਐਸਈਬੀ EMPLOYEE joint forum ਤੇ ਬਿਜਲੀ ਮੁਲਾਜ਼ਮ ਏਕਤਾ ਮੰਚ ਅਤੇ ਇੰਜੀਨੀਅਰ ਐਸੋਸੀਏਸ਼ਨ ਦੇ ਸੱਦੇ ਦੇ ਉੱਤੇ ਜੋ ਸਾਡਾ ਸੰਘਰਸ਼ ਚੱਲ ਰਿਹਾ, ਸਾਡੀਆਂ ਜਿਹੜੀਆਂ ਮੁੱਖ ਮੰਗਾਂ ਹੈਗੀਆਂ ਉਹਦੇ ਵਿੱਚ ਜਿਸ ਤਰ੍ਹਾਂ ਮਿਲਟਰੀ ਦੇ ਵਿੱਚ ਇੱਕ ਜਵਾਨ ਨੂੰ ਜਾਂ ਉਹਦਾ ਅਗਨੀਵੀਰ ਹੈਗੇ ਆ, ਉਹਨਾਂ ਨੂੰ ਸ਼ਹੀਦ ਦਾ ਦਰਜਾ ਦਿੱਤਾ ਜਾਂਦਾ ਔਰ ਨਾਲ ਕਰੋੜ ਦੀ ਇੱਕ ਕਰੋੜ ਰੁਪਏ ਦੀ ਸਹਾਇਤਾ ਦਿੱਤੀ ਜਾਂਦੀ ਆ। ਉਸ ਦੇ ਵਿੱਚ ਸਾਡਾ ਬਿਜਲੀ ਮੁਲਾਜ਼ਮਾਂ ਜੋ ਪਿਛਲੇ ਸਮੇਂ ਦੇ ਵਿੱਚ ਇਸੇ ਸੀਜ਼ਨ ਦੇ ਦੌਰਾਨ ਲਗਭਗ ਬੱਤੀ ਦੇ ਕਰੀਬ ਜਿਹੜੀਆਂ ਡਿੱਥਾਂ ਹੋ ਗਈਆਂ, ਲਾਈਨਾਂ ਦੇ ਉੱਤੇ ਲੱਡ ਲੱਡ ਕਰਕੇ ਜਿਹੜੇ ਕਾਮੇ ਮੱਚ ਗਏ ਆ, ਉਹਨਾਂ ਦੀ ਜਿਹੜੇ ਵਾਸਤੇ ਸਾਡਾ ਹੈਗਾ ਵੀ ਇਹ ਮੰਗ ਆ ਜਿਹੜੀ ਪੂਰੀ ਕੀਤੀ ਜਾਵੇ। ਇਸੇ ਤਰ੍ਹਾਂ ਸਾਡੀਆਂ ਵੱਖ-ਵੱਖ ਮੰਗਾਂ, ਮਹਿੰਗਾਈ ਭੱਤਾ ਜਿਹੜਾ ਹੈਗਾ ਸਾਡਾ ਉਹ ਪਿਛਲੇ ਸਮੇਂ ਤੋਂ ਇਸ ਮਾਨ ਸਰਕਾਰ ਨੇ ਜਿਹੜਾ ਨੱਪਿਆ ਹੋਇਆ, ਤੇ ਨਾਲ ਹੀ ਜਿਹੜੇ ਸਕੇਲਾਂ ਦੀਆਂ ਤਰੁੱਟੀਆਂ ਹੈਗੀਆਂ ਹੋਰ ਜਿਹੜੀਆਂ ਲਗਭਗ ਚਾਲੀ ਦੇ ਕਰੀਬ ਹੈ, ਚਾਲੀਆਂ ਦੇ ਵਿੱਚੋਂ ਪੰਦਰਾਂ ਜਿਹੜੀਆਂ ਮੰਗਾਂ ਦੇ ਉੱਤੇ ਸਹਿਮਤੀ ਬਣੀ ਹੈ ਸਰਕਾਰ ਦੇ ਨਾਲ ਤੇ ਨਾਲ ਮੈਨੇਜਮੈਂਟ ਦੇ ਨਾਲ, ਪਰ ਪਾਵਰ ਦੀ ਮੈਨੇਜਮੈਂਟ ਵੱਲੋਂ ਉਹ ਮੰਗਾਂ ਦੇ ਉੱਤੇ ਸਹਿਮਤੀ ਹੋਣ ਦੇ ਬਾਵਜੂਦ ਵੀ ਉਹ ਮੰਗਾਂ ਨਹੀਂ ਮੰਨੀਆਂ ਜਾਂਦੀਆਂ। ਇਸ ਕਰਕੇ ਸਾਡੇ ਜਿਹੜਾ ਅੱਜ ਕੱਲ੍ਹ ਤੋਂ ਜਿਹੜੇ ਅਸੀਂ ਸਮੂਹ ਛੁੱਟੀ ਤੇ ਹੋਏ ਆ, ਇਸ ਦੇ ਨਾਲ ਹੀ ਸਾਡੀਆਂ ਜਿਹੜੀਆਂ ਹੋਰ ਬਾਹਰ ਰਹਿੰਦੀਆਂ ਜਥੇਬੰਦੀਆਂ ਉਹ ਲਗਭਗ ਇੱਕ ਦੋ ਦਿਨਾਂ ਦੇ ਵਿੱਚ, ਇਸੇ ਦੋਨਾਂ ਦਿਨਾਂ ਦੇ ਵਿੱਚ ਉਹ ਸੰਘਰਸ਼ ਦੇ ਵਿੱਚ ਆ ਰਹੀਆਂ, ਚਾਹੇ ਉਹਦੇ 'ਚ ਠੇਕਾ ਮੁਲਾਜ਼ਮ ਹੋਣ, ਚਾਹੇ ਉਹਦੇ 'ਚ ਕੋਈ ਵੀ ਪਾਰ ਅਕਾਊਂਟੈਂਟ ਸੈਂਕਸ਼ਨ ਦਾ ਹੋਵੇ ਜਾਂ ਕੋਈ ਹੋਰ ਹੈੱਡ ਆਫਿਸ ਦੀਆਂ ਜਥੇਬੰਦੀਆਂ, ਉਹ ਵੀ ਵੱਡੇ ਪੱਧਰ ਦੇ ਉੱਤੇ ਜਿਹੜਾ ਹੈਗਾ ਇਹ ਪ੍ਰੋਟੈਸਟ ਦੇ ਵਿੱਚ ਆ ਰਹੀਆਂ। ਤੇ ਲੋਕਾਂ ਨੂੰ ਜਿਹੜੀ ਸਮੱਸਿਆ ਹੈਗੀ ਆ, ਸਾਨੂੰ ਪਤਾ ਹੀ ਹੈ ਕਿ ਬਿਜਲੀ ਇੱਕ ਅਹਿਮ ਅੰਗ ਹੈ ਇਨਸਾਨ ਦਾ। ਇਹਦੇ ਵਿੱਚ ਸਰਕਾਰਾਂ ਨੂੰ ਚਾਹੀਦਾ ਕਿ ਲੋਕਾਂ ਨੂੰ ਬਿਹਤਰ ਸਪਲਾਈ ਜੇ ਦੇਣੀ ਹੈ ਤਾਂ ਮੁਲਾਜ਼ਮਾਂ ਜਥੇਬੰਦੀਆਂ ਨੂੰ, ਚਾਹੇ ਉਹ ਜੁਆਇੰਟ ਫੋਰਮ ਆ, ਬਿਜਲੀ ਮੁਲਾਜ਼ਮ ਏਕਤਾ ਮੰਚ ਹੈ, ਇਹਨਾਂ ਨੂੰ ਜਿਹੜੀ ਮੀਟਿੰਗ ਦੇ ਕੇ ਹੈ ਇਹ ਜਿਹੜੀਆਂ ਮੰਨੀਆਂ ਹੋਈਆਂ ਮੰਗਾਂ ਲਾਗੂ ਕਰਨੀਆਂ ਚਾਹੀਦੀਆਂ ਸਰਕਾਰ ਨੂੰ।
ਜੇ ਤੁਹਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਤੁਹਾਡੀ ਅਗਲੀ ਰਣਨੀਤੀ?
ਸਾਡੀ ਅਗਲੀ ਰਣਨੀਤੀ ਹੈਗੀ ਆ ਇਸ ਜਿਹੜੀ ਸਮੂਹਕ ਛੁੱਟੀ ਨੂੰ ਉਹਨੂੰ ਐਜ਼ ਏ ਸਟ੍ਰਾਈਕ ਹੋਰ ਵੀ ਵਾਧਾ ਕਰ ਸਕਦੇ ਆ। ਇਹਦੇ ਨਾਲ ਹੀ ਹੈੱਡ ਆਫਿਸ ਦੇ ਘਿਰਾਓ ਦਾ ਕਾਲ ਆ ਸਕਦੀ ਹੈ ਤੇ ਕਾਲੇ ਝੰਡਿਆਂ ਦੇ ਨਾਲ ਜਿਹੜਾ ਫੀਲਡ ਦੇ ਵਿੱਚ ਡਾਇਰੈਕਟਰ ਹੈ ਜਾਂ ਮੈਂਬਰ ਆ ਬਿਜਲੀ ਬੋਰਡ ਦੇ ਜਾਂ ਸੀ ਐਮ ਡੀ ਹੈ ਜਾਂ ਇੱਥੋਂ ਦੇ ਮੰਤਰੀ ਹੈਗੇ ਆ, ਉਹਨਾਂ ਦਾ ਆਉਣ ਤੇ ਅਸੀਂ ਘਿਰਾਓ ਕਰਾਂਗੇ ਔਰ ਆਪਦੇ ਜਿਹੜੇ ਹੱਕਾਂ ਦੀ ਖਾਤਰ ਮੁਲਾਜ਼ਮ ਜਿਹੜੇ ਆ ਪੂਰੇ ਡਟੇ ਹੋਏ ਆ। ਔਰ ਜਿਹੜੀ ਸਾਡੀ ਸਟ੍ਰਾਈਕ ਵੀ ਹੈ ਲਗਭਗ ਅੱਸੀ ਪਰਸੈਂਟ ਤੋਂ ਅਬਵ ਚੱਲ ਰਹੀ ਹੈ। ਔਰ ਖੁਸ਼ੀ ਦੀ ਗੱਲ ਹੈ ਕਿ ਇਹਦੇ 'ਚ ਸਾਰੇ ਹੀ ਜਿਹੜੇ ਹੈ, ਚਾਹੇ ਸਾਡੀਆਂ ਭੈਣਾਂ ਹੋਣ, ਵੀਰ ਹੋਣ, ਸਾਰੇ ਹੀ ਜਿਹੜੇ ਸਾਡੇ ਸੰਘਰਸ਼ ਦੇ ਮੈਦਾਨ।